ਕਿਸਾਨ ਯੂਨੀਅਨ ਖੋਸਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨ ਯੂਨੀਅਨ ਖੋਸਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਜੋ ਸਾਡੇ ਖੇਤੀ ਕਾਨੂੰਨਾਂ ਦਾ ਰੌਲਾ ਕੋਈ ਇਕੱਲੇ ਇੱਕ ਬੰਦੇ ਦਾ ਨਹੀਂ ਆ, ਸੋ ਸਾਡਾ ਸਾਰੇ ਹੀ ਹੈ, ਕਿਉਂਕਿ ਖੇਤੀ ਨਾਲ ਸਾਰੇ ਹੀ ਜੁੜੇ ਹੋਏ ਆ। ਖੇਤੀ ਦੇ ਸਿਰ ਤੇ ਹੀ ਸਾਡਾ ਸਾਰਾ ਕੁਝ ਚੱਲਦਾ ਜੀ। ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਲਗਾਤਾਰ ਅੰਦੋਲਨ ਚੱਲ ਰਿਹਾ ਹੈ, ਉਹਨਾਂ ਦੀ ਸਿਹਤ ਡੇ ਬਾਈ ਡੇ ਡਾਊਨ ਹੋ ਰਹੀ ਹੈ, ਪਰ ਕੇਂਦਰ ਸਰਕਾਰ ਦੇ ਉੱਤੇ ਕੋਈ ਵੀ ਹਾਲੇ ਤੱਕ ਅਸਰ ਨਹੀਂ, ਇੱਕ ਵੀ ਜਿਹੜਾ ਸੱਦਾ ਹੈ ਬਿਆਨਾਂ ਰਾਹੀਂ ਜ਼ਰੂਰ ਆਇਆ ਹੈ, ਪਰ ਰਿਟਨ ਰੂਪ ਦੇ ਵਿੱਚ ਜਿਹੜਾ ਉਹਨਾਂ ਨੂੰ ਨਹੀਂ ਬੁਲਾਇਆ ਗਿਆ ਹਾਲੇ ਤੱਕ।
ਕੋਈ ਗੱਲ ਨਹੀਂ, ਇਦਾਂ ਦੇ ਮੈਨੂੰ ਲੱਗਦਾ ਹੁੰਦਾ ਵੀ ਮਤਲਬ ਇਦਾਂ ਦੀਆਂ ਚੀਜ਼ਾਂ ਨੂੰ ਜਿੱਤ ਪ੍ਰਾਪਤ ਕਰਨ ਲਈ ਟਾਈਮ ਲੱਗ ਜਾਂਦਾ ਹੁੰਦਾ। ਸੋ ਬਾਕੀ ਸਾਰੇ ਪਿਆਰ ਕਰਦੇ ਆ ਖੇਤੀ ਨੂੰ, ਕਿਉਂਕਿ ਉਹ ਉਹਨਾਂ ਦਾ ਹੌਸਲਾ ਬਣੇ ਹੋਏ ਆ ਸਾਰੇ। ਮੈਨੂੰ ਲੱਗਦਾ ਵੀ ਹੌਸਲਾ ਸਭ ਤੋਂ ਵੱਡੀ ਚੀਜ਼ ਹੈ। ਜਿੰਨਾ ਅਸੀਂ ਇਕਜੁੱਟ ਹੋ ਕੇ ਖੜਾਂਗੇ, ਉਹ ਮਤਲਬ ਇੱਕ ਬੰਦ ਮੁੱਠੀ ਦੇ ਵਿੱਚ ਪਾਵਰ ਹੁੰਦੀ ਹੈ, ਖੋਲ੍ਹਦੇ ਤਾਂ ਉਹਦੇ 'ਚ ਕੋਈ ਪਾਵਰ ਨਹੀਂ ਰਹਿੰਦੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਖਨੌਰੀ ਬਾਰਡਰ ਤੋਂ, ਜਿੱਥੇ ਕਿ ਵੱਡੇ ਕਿਸਾਨ ਆਗੂ ਸੁਖਜਿੰਦਰ ਸਿੰਘ ਖੋਸਾ, ਪੰਜਾਬ ਪ੍ਰਧਾਨ ਅਤੇ ਪ੍ਰਸਿੱਧ ਗਾਇਕ ਬਿੱਟੂ ਖੰਨੇਵਾਲਾ ਵੀ ਪਹੁੰਚੇ ਹੋਏ ਹਨ ਔਰ ਉਹਨਾਂ ਦੇ ਨਾਲ ਨਜ਼ਰ ਆ ਰਹੇ ਹਨ ਬਲਜੀਤ ਸਿੰਘ ਸ਼ੇਰਗੜ੍ਹ ਵੀ ਹਾਜ਼ਰ ਹਨ। ਔਰ ਜੇ ਗੱਲ ਕਰੀਏ ਤਾਂ ਪੰਜਾਬ ਦੇ ਪ੍ਰਸਿੱਧ ਗਾਇਕ ਆਰ ਨੇਤ ਵੀ ਅੱਜ ਇੱਥੇ ਪਹੁੰਚੇ ਹੋਏ ਸਨ। ਅੱਜ ਆਪਾਂ ਖਨੌਰੀ ਬਾਰਡਰ ਤੇ ਖੜੇ ਆ ਔਰ ਬਿਲਕੁਲ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਮੇਰੇ ਪਿੱਛੇ ਪ੍ਰਧਾਨ ਸਾਹਿਬ ਨੂੰ ਦੇਖ ਰਹੇ ਹੋ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਜੀ ਹੋਣੀ ਬਿੱਟੂ ਖੰਨੇ ਵਾਲੇ, ਜਿਨ੍ਹਾਂ ਦਾ ਇੱਕ ਵੱਡਾ ਨਾਮ ਹੈ, ਸਰਦੂਲ ਸਿਕੰਦਰ ਨਾਲ ਅਨੇਕਾਂ ਗੀਤ ਗਾਏ ਨੇ, ਉਹ ਵੀ ਸਾਡੇ ਦਰਮਿਆਨ ਇੱਥੇ ਪਹੁੰਚੇ ਆ। ਪਹਿਲਾਂ ਅਸੀਂ ਆਰ ਨੇਤ ਨੂੰ ਵੀ ਮਿਲ ਕੇ ਆਏ ਆ। ਸੋ ਖੋਸਾ ਯੂਨੀਅਨ ਦੇ ਜਿਹੜੇ ਕਿਸਾਨ ਆਗੂ ਨੇ, ਵੱਡੇ ਆਗੂ ਨੇ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ ਔਰ ਆਓ ਤੁਹਾਨੂੰ ਸਿੱਧਾ ਹੀ ਲੈ ਕੇ ਚੱਲਦੇ ਹਾਂ ਪ੍ਰਧਾਨ ਸਾਹਿਬ ਕੋਲ। ਸਰ, ਜਿੱਦਾਂ ਪਹਿਲਾਂ ਕੇਂਦਰ ਦੀ ਸਰਕਾਰ ਵੀ ਕਹਿ ਰਹੀ ਸੀ ਕਿ ਟ੍ਰੇਨਾਂ ਤੇ ਨਹੀਂ ਆਉਣਾ ਤੁਸੀਂ, ਮੰਨ ਲਓ ਟਰਾਲੀਆਂ ਤੇ ਨਹੀਂ ਆਉਣਾ, ਹੁਣ ਜਦੋਂ ਕਿਤੇ ਨਾ ਕਿਤੇ 101 ਦਾ ਜਿਹੜਾ ਕਾਫਲਾ ਜਿੱਦਾਂ ਵੀ ਸ਼ੁਰੂ ਕੀਤਾ ਹੈ ਨਾ ਪੈਦਲ, ਤਾਂ ਉੱਥੇ ਵੀ ਆਂਸੂ ਗੈਸ ਦੇ ਗੋਲੇ ਵੀ ਛੱਡੇ ਆ। ਕੀ ਲੱਗਦਾ ਨਹੀਂ ਕੇਂਦਰ ਸਰਕਾਰ ਹਾਲੇ ਵੀ ਧੱਕਾ
ਦੇਖੋ, ਜਦੋਂ 2 ਸਾਲ ਬੀਤ ਗਏ, ਅਸੀਂ ਬੜੀਆਂ ਸਾਰੇ ਭਾਰਤ ਪੱਧਰ ਤੇ ਮੀਟਿੰਗਾਂ ਕੀਤੀਆਂ, ਸਰਕਾਰ ਸੁੱਤੀ ਹੋਈ ਨੂੰ ਜਗਾਇਆ ਵੀ ਸਾਡੇ ਜਿਹੜੇ ਤੁਸੀਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰੋ, ਪਰ ਸਰਕਾਰ ਟੱਸ ਤੋਂ ਮੱਸ ਨਹੀਂ ਹੋਈ, ਕਿਉਂਕਿ ਮੋਦੀ ਸਰਕਾਰ ਦਾ ਤਾਂ ਚਿਹਰਾ ਸਾਰੇ ਵਰਲਡ ਵਿੱਚ ਨੰਗਾ ਹੋ ਚੁੱਕਾ। ਇਹ ਕਿਸਾਨ ਵਿਰੋਧੀ ਸਰਕਾਰ ਆ, ਇਹ ਕਾਰਪੋਰੇਟ ਘਰਾਣੇ ਦੀ ਸਰਕਾਰ ਆ, ਜਿਸ ਨੂੰ ਵੇਖਦਿਆਂ ਹੋਇਆਂ ਸਾਨੂੰ 13 ਫਰਵਰੀ ਨੂੰ ਖਨੌਰੀ ਬਾਰਡਰ ਹੋਵੇ, ਸ਼ੰਭੂ ਬਾਰਡਰ ਹੋਵੇ, ਰਤਨਗੜ੍ਹ ਰਾਜਸਥਾਨ ਬਾਰਡਰ ਹੋਵੇ, ਜਿੱਥੇ ਤਿੰਨਾਂ ਬਾਰਡਰਾਂ ਤੇ ਵੱਡੀ ਤਾਦਾਦ ਦੇ ਵਿੱਚ ਕਿਸਾਨਾਂ ਨੇ ਜਿੱਥੇ ਉਹਨਾਂ ਨੂੰ ਰੋਕ ਲਿਆ, ਉੱਥੇ ਹੀ ਬੈਰੀਕੇਡਿੰਗ ਕਰਤੀ ਤੇ ਸਾਡੇ ਤੇ ਸਿੱਧੀਆਂ ਗੋਲੀਆਂ, ਅੱਥਰੂ ਗੈਸ ਦੇ ਗੋਲੇ, ਮੋਰਟਰ ਬੰਬ, ਜਿਹਦੇ ਵਿੱਚ 21 ਫਰਵਰੀ ਨੂੰ ਸ਼ੁਭਕਰਨ ਦੀ ਜਿਹੜੀ ਸ਼ਹੀਦੀ ਹੁੰਦੀ ਆ ਤੇ ਉਹ ਸਰਕਾਰ ਦੀ ਗੋਲੀ ਨਾਲ ਹੁੰਦੀ ਆ। ਇੱਥੇ ਹੀ ਬਸ ਨਹੀਂ, ਪ੍ਰਿਤਪਾਲ ਸਿੰਘ ਨੂੰ ਧੱਕੇ ਨਾਲ ਜਿਹੜਾ ਲੰਗਰ ਦੀ ਸੇਵਾ ਕਰ ਰਿਹਾ ਸੀ, ਜੋ ਉਹਨਾਂ ਦੀ ਪੁਲਿਸ ਨੇ ਚੱਕ ਕੇ, ਹਰਿਆਣੇ ਦੀ ਨੇ, ਤੇ ਉੱਥੇ ਲੈ ਗਏ ਚੱਕ ਕੇ, ਉਹਦਾ ਐਡਾ ਬੁਰਾ ਹਾਲ ਕੀਤਾ ਬੋਰੀ 'ਚ ਪਾ ਕੇ, ਉਹ ਬੜੀ ਜਦੋਜਹਿਦ ਕਰਕੇ ਅਸੀਂ ਜਿਹੜਾ ਉਹਨੂੰ ਛੁਡਾ ਕੇ ਲਿਆਂਦਾ। ਜੇ ਮੈਂ ਗੱਲ ਕਰਾਂ ਅੱਜ ਦੀ, ਅੱਜ ਵੀ ਜਦੋਂ ਅਸੀਂ ਐਲਾਨ ਕੀਤਾ ਵੀ ਅਸੀਂ 26 ਤਰੀਕ ਨੂੰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿਹੜੇ ਮਰਨ ਅਨਸ਼ਨ ਤੇ ਬੈਠਣਗੇ, ਤੇ ਉਹਨਾਂ ਨੇ ਰਾਤ ਨੂੰ 25 ਨੂੰ 3 ਵਜੇ ਡੱਲੇਵਾਲ ਸਾਹਿਬ ਦੀ ਟਰਾਲੀ ਦੇ ਵਿੱਚੋਂ ਗੇਟ ਤੋੜ ਕੇ ਉਹਨਾਂ ਨੂੰ ਜਬਰੀ ਚੁੱਕ ਕੇ ਲੈ ਗਏ। ਪੈਰੋਂ ਵੀ ਨੰਗੇ ਸੀ, ਪਜਾਮਾ ਵੀ ਨਹੀਂ ਪਾਇਆ ਸੀ। ਇਸ ਤਰੀਕੇ ਨਾਲ ਚੁੱਕਿਆ ਗਿਆ ਜਿਵੇਂ ਕੋਈ ਵੱਡਾ ਮਿਲੀਟੈਂਟ ਚੁੱਕਿਆ ਹੋਵੇ। ਡੱਲੇਵਾਲ ਸਾਹਿਬ ਕਿਹੜਾ ਲੁਕੇ ਸੀ, ਜੇ ਦਿਨੇ ਚੱਕ ਕੇ ਲੈ ਜਾਂਦੇ ਆ ਕੇ। ਉਸ ਮੰਦੇ ਨਜ਼ਰ ਨੂੰ ਵੇਖਦਿਆਂ ਹੋਇਆਂ ਅਸੀਂ ਜਿਹੜੀ ਅੱਜ ਤੁਸੀਂ ਦੇਖੋਗੇ ਕਿ ਅੱਜ ਚੈੱਕ ਪੋਸਟ ਨੰਬਰ 1 ਆ ਖੋਸੇ, ਇੱਥੇ 100 ਬੰਦਾ ਰਾਤ ਨੂੰ ਤੈਨਾਤ ਹੁੰਦਾ ਡਾਂਗਾਂ ਨਾਲ। ਔਰ ਅਸੀਂ ਇਸ ਮੰਚ ਤੋਂ ਦੱਸਣਾ ਚਾਹੁੰਦੇ ਹਾਂ, ਜੇ ਸਰਕਾਰ ਦਾ ਹਜ਼ਾਰਾਂ ਬੰਦਾ ਆ ਜੇ, ਸਾਨੂੰ ਖਦੇੜਨਾ ਚਾਹੇ, ਸਾਡੀਆਂ ਲਾਸ਼ਾਂ ਦੇ ਉੱਪਰ ਦੀ ਜਾਣਗੇ, ਕਿਉਂਕਿ ਸਾਡੀਆਂ ਨੌ ਲੇਅਰਾਂ ਬਣੀਆਂ ਹੋਈਆਂ ਨੇ। ਪਹਿਲੀ ਲੇਅਰ ਇਹ ਆ, ਦੂਜੀ ਲੇਅਰ ਪਿੱਛੇ ਆ, ਫਿਰ ਸਾਡੀਆਂ ਨੌ ਲੇਅਰਾਂ ਬਣੀਆਂ। ਔਰ ਤੁਸੀਂ ਦੇਖ ਹੀ ਹੋ ਵੀ ਡੱਲੇਵਾਲ ਸਾਹਿਬ ਦੇ ਜਿੰਨੀ ਸਾਡੀ ਉੱਥੇ ਟਰਾਲੀਆਂ ਬਿਲਡ ਕੀਤੀਆਂ ਹੋਈਆਂ। ਅਸੀਂ ਡੀਜੀਪੀ ਸਾਹਿਬ ਆਏ ਸੀ ਕੱਲ੍ਹ ਗੌਰਵ ਜੀ, ਡੀਆਈਜੀ ਸਾਹਿਬ ਆਏ ਸੀ ਸਿੱਧੂ ਸਾਹਿਬ, ਨਾਨਕ ਸਿੰਘ ਐਸਐਸਪੀ ਸਾਹਿਬ ਆਏ ਸੀ, ਡਿਪਟੀ ਕਮਿਸ਼ਨਰ ਆਏ ਸੀ ਜ਼ਿਲ੍ਹੇ ਪਟਿਆਲੇ ਦੇ, ਔਰ ਉਹਨਾਂ ਨੂੰ ਸਾਰਾ ਦੱਸਿਆ।
ਆਏ ਸੀ।
ਉਹ ਕਹਿੰਦੇ ਸੀ ਵੀ ਸਾਨੂੰ ਸੁਪਰੀਮ ਕੋਰਟ ਦੇ ਆਰਡਰ ਨੇ ਵੀ ਤੁਸੀਂ ਇਹਨਾਂ ਨੂੰ ਸਹਾਇਤਾ ਦਿਵਾਓ ਡਾਕਟਰੀ। ਪਰ ਡੱਲੇਵਾਲ ਸਾਹਿਬ ਨੇ ਇੱਕੋ ਗੱਲ 'ਚ ਨਿਬੇੜਾ ਕਰਤਾ ਸੀ ਵੀ ਮੈਂ ਜਿਹੜਾ ਮਰਨ ਵਰਤਨ ਦਾ ਸਟੈਂਡ ਲੈ ਲਿਆ, ਮੇਰਾ ਜਾਰੀ ਰਹੂਗਾ, ਚਾਹੇ ਮੇਰੀ ਮੌਤ ਤੁਹਾਡੇ ਬੈਠਿਆਂ ਤੋਂ ਹੋ ਜੇ, ਚਾਹੇ 2 ਦਿਨ ਬਾਅਦ ਹੋ ਜੇ, ਮੇਰਾ ਇੱਕੋ ਇੱਕ ਨਿਸ਼ਾਨਾ ਕਿਸਾਨੀ ਬਚਾਉਣ ਦਾ, ਕਿਸਾਨਾਂ ਦੀਆਂ ਮੰਗੀਆਂ ਹੋਈਆਂ ਮੰਗਾਂ ਨੂੰ ਮਨਵਾਉਣ ਦਾ। ਜੇਕਰ ਤੁਸੀਂ ਮੰਗਾਂ ਮਨਵਾ ਸਕਦੇ ਹੋ ਤੇ ਸਾਡੇ ਦਰਵਾਜ਼ੇ ਖੁੱਲ੍ਹੇ ਨੇ, ਗੱਲਬਾਤ ਲਈ ਤਿਆਰ ਹਾਂ। ਅਦਰਵਾਇਜ਼ ਜੇ ਤੁਸੀਂ ਕੋਈ ਧੱਕੇ ਨਾਲ ਚੱਕ ਲਓਗੇ ਤੇ ਇਹ ਮੇਰੇ ਜਿਹੜਾ ਕੇਡਰ ਆ ਇਹਨਾਂ ਨੂੰ ਪਤਾ ਵੀ ਚੱਕਣ ਦੇਣਗੇ ਕਿ ਨਹੀਂ ਚੱਕਣ ਦੇਣਗੇ ਜਾਂ ਕੀ ਨੁਕਸਾਨ ਹੋਊਗਾ। ਔਰ ਜਿੱਥੋਂ ਤੱਕ ਇਹ ਮੋਰਚਾ ਅੱਜ ਦੇਖੋ ਵਰਲਡ ਦੇ ਵਿੱਚ ਇੱਕ ਮੋਰਚੇ ਆ, ਤੁਸੀਂ ਨੈਟ ਹੀ ਰਹਿੰਦੇ ਹੋ ਸਾਡੇ ਨਾਲ ਭਰਾ ਬਣ ਕੇ, ਉਹ ਇੱਕ ਇੱਕ ਅਪਡੇਟ ਦਿੰਦੇ ਹੋ। ਅੱਜ ਮੋਰਚਾ ਜਿਹੜਾ ਪੂਰਾ ਪੀਕ ਤੇ ਗਿਆ ਹੋਇਆ, ਜਿਵੇਂ ਕੱਲ੍ਹ ਕਮੇਟੀ ਆਈ ਸੀ, ਦਿੱਲੀ ਵਾਲੇ ਵੀ ਸੀਗੇ ਵਿੱਚ। ਹੁਣ ਦੇਖੋ ਗੱਲਬਾਤ ਕੀ ਚੱਲਦੀ ਆ, ਪਰ ਸਾਡੇ ਰਸਤੇ ਖੁੱਲ੍ਹੇ ਨੇ, ਅਸੀਂ ਇਹਨੇ ਵੀ ਸਾਡੀਆਂ ਮੰਗਾਂ ਮੰਨੋ, ਅਸੀਂ ਤਿਆਰ ਹਾਂ। ਸਾਡਾ ਚਿੱਤ ਕਰਦਾ ਠੰਡ ਦੇ ਵਿੱਚ ਇੱਥੇ ਬੈਠਣ ਨੂੰ।
ਪ੍ਰਧਾਨ ਜੀ, ਲੱਗਦਾ ਜਿੱਦਾਂ ਦੀ ਸਰਕਾਰ ਦੀ ਸਿਚੁਏਸ਼ਨ ਬਣੀ ਹੋਈ ਹੈ, ਕੀ ਲੱਗਦਾ ਅਸੀਂ ਮੋਰਚਾ ਜਿੱਤ ਪਾਵਾਂਗੇ?
ਦੇਖੋ ਜੀ, ਜੇ ਮੈਂ ਸਰਕਾਰ ਦੀ ਗੱਲ ਕਰਾਂ, 101 ਦਾ ਜਥਾ ਜਿਹੜਾ ਸ਼ੰਭੂ ਤੋਂ ਉਹ ਨੰਗੇ ਪੈਰੀਂ ਜਾ ਰਿਹਾ ਸੀ।
ਰੋਕਿਆ ਜਾ।
ਤੇ ਸੰਵਿਧਾਨਕ ਹੱਕ ਆ, ਯੂਨੀਵਰਸਲ ਟਰੁੱਥ ਆ ਸਾਨੂੰ ਵੀ ਅਸੀਂ ਭਾਰਤ ਦੇ ਵਿੱਚ ਜਿੱਥੇ ਮਰਜ਼ੀ ਜਾ ਸਕਦੇ ਹਾਂ। ਉਹ ਇਹ ਤਾਂ ਸ਼ਰੇਆਮ ਸਰਕਾਰ ਜਿਹੜੀ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੀ ਆ, ਘਾਣ ਕਰ ਰਹੀ ਆ।
ਲੋਕਤੰਤਰ ਦਾ ਘਾਣ।
ਔਰ ਜਿਹੜੀ ਮੋਦੀ ਸਰਕਾਰ ਆ, ਮੈਂ ਸਮਝਦਾ ਇਹਦਾ ਚਿਹਰਾ ਜਿਹੜਾ ਇੱਕ ਬੱਚੇ ਤੋਂ ਲੈ ਕੇ ਬੁੱਢੇ ਤੱਕ ਨੰਗਾ ਹੋ ਚੁੱਕਾ ਔਰ ਦੱਸਣ ਦੀ ਲੋੜ ਨਹੀਂ। ਜੇ ਅਸੀਂ ਕਿਸਾਨ ਆ ਜਿਹੜੇ ਸਾਰੇ, ਅਸੀਂ ਇੱਕ ਕਿਸਾਨੀ ਬਚਾਉਣ ਲਈ, ਕਿਉਂਕਿ ਬਾਬੇ ਨਾਨਕ ਦਾ ਕਿੱਤਾ ਉੱਤਮ ਖੇਤੀ, ਮੱਧਮ ਵਪਾਰ, ਨਿਖੇਧ ਚਾਕਰੀ, ਭੀਖ ਮਰਦਾਰ। ਕਿਉਂਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਕਿੱਤੇ ਨਾਲ ਕਿਉਂ ਜੋੜ ਕੇ ਗਏ ਨੇ? ਕਿਰਤ ਕਰੋ, ਵੰਡ ਛਕੋ। ਜਿਹੜੇ ਦੂਜੇ ਕਿੱਤੇ ਨੇ ਕਾਰਪੋਰੇਟ ਘਰਾਣਿਆਂ ਦੇ, ਉਹ ਬੇਈਮਾਨ ਕਿੱਤੇ ਨੇ। ਜੇ ਇਹ ਕਿੱਤਾ ਸਾਡਾ ਸਰਕਾਰਾਂ ਖਤਮ ਕਰਨੀਆਂ ਚਾਹੁੰਦੀਆਂ, ਔਰ ਸਾਨੂੰ ਠੂਠਾ ਫੜਾ ਕੇ ਕਾਰਪੋਰੇਟ ਘਰਾਣੇ ਦੇ ਹਵਾਲੇ ਕਰਨੇ ਚਾਹੁੰਦੇ ਆ। ਅਸੀਂ ਕਿਸੇ ਵੀ ਕੀਮਤ ਤੇ ਇਹ ਗੱਲ ਹੋਣ ਨਹੀਂ ਦਿਆਂਗੇ।
ਪ੍ਰਧਾਨ ਜੀ, ਕੋਈ ਨਾ ਕੋਈ ਰਣਨੀਤੀ ਤਾਂ ਅੱਗੇ ਆਪਾਂ ਨੂੰ ਤੈਅ ਕਰਨੀ ਪੈਣੀ।
ਦੇਖੋ ਜੀ, ਮੈਂ ਤੁਹਾਨੂੰ ਦੱਸੀ ਜਾਂਦਾ, ਰਣਨੀਤੀ ਤਾਂ ਬਣ ਗਈ। ਜਦੋਂ ਅਸੀਂ ਆਨੇ ਸਾਨੂੰ ਟੇਬਲ ਟਾਕ ਤੇ ਗੱਲ ਕਰਨ ਲਈ ਤਿਆਰ ਆ, ਸਾਡੀਆਂ ਮੰਗਾਂ ਮੰਨੋ।
ਮੰਨੋ, ਹਾਂ।
12 ਮੰਗਾਂ ਨੇ ਔਰ ਅਹਿਮ ਮੰਗਾਂ ਨੇ, ਕਿਸਾਨੀ ਲਈ ਜੁੜੀਆਂ ਹੋਈਆਂ ਮੰਗਾਂ ਨੇ ਔਰ ਉਹ ਸਰਕਾਰ ਦੀਆਂ ਮੰਨੀਆਂ ਹੋਈਆਂ ਮੰਗਾਂ ਨੇ।
ਜੀ।
ਕੋਈ ਨਵੀਂ ਮੰਗ ਅਸੀਂ ਐਡ ਹੀ ਨਹੀਂ ਕੀਤੀ ਵੀ ਜਾਂ ਅਸੀਂ ਨਵੀਂ ਮੰਗ ਐਡ ਕੀਤੀ ਹੋਵੇ, ਉਹ 21 ਵਾਲੀਆਂ ਮੰਗਾਂ ਨੇ।
ਓਕੇ। ਕਿਤੇ ਨਾ ਕਿਤੇ ਅਸੀਂ ਆਪਣੇ ਸਟੈਂਡ ਤੇ ਖੜੇ ਹਾਂ, ਪਰ ਸਰਕਾਰ ਭੱਜ ਗਈ।
ਪੂਰੇ ਖੜੇ ਹਾਂ ਜੀ, ਸਰਕਾਰ ਭੱਜਦੀ ਆ।
ਸੋ ਗੱਲਬਾਤ ਕਰਦੇ ਹਾਂ ਬਿੱਟੂ ਭਾਜੀ ਨੇ, ਜਿਹੜੇ ਖੰਨੇ ਤੋਂ ਕਾਫੀ ਫੇਮਸ ਅੱਜ ਇੱਥੇ ਚਿਹਰਾ ਹੈ ਔਰ ਇੰਡਸਟਰੀ ਦੇ ਵਿੱਚ ਵੱਡਾ ਨਾਮ ਹੈ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਔਰ ਮਿਲੇ ਵੀ ਕਾਫੀ ਦੇਰ ਬਾਅਦ ਹੋ। ਸਵਾਗਤ ਹੈ ਇਕਤਾਰਾ ਬੋਲੇ ਪੰਜਾਬੀ ਚੈਨਲ ਤੇ। ਬਾਈ, ਮੈਂ ਤੁਹਾਡੇ ਕੋਲ ਜ਼ਿਆਦਾ ਟਾਈਮ ਨਹੀਂ ਲੈਣਾ, ਮੈਂ ਤਾਂ ਇੱਕ ਛੋਟਾ ਜਿਹਾ ਸਵਾਲ ਕਰਨਾ। ਜਿਹੜੇ 90 90 95 95 ਸਾਲ ਦੀ ਉਮਰ ਦੇ ਵਿੱਚ ਇੱਥੇ ਬਜ਼ੁਰਗ ਬੈਠੇ ਆ, ਲੱਗਦਾ ਨਹੀਂ ਉਹਨਾਂ ਨੂੰ ਅੱਜ ਆਪਣੇ ਪਰਿਵਾਰਾਂ ਦੇ ਵਿੱਚ ਬਹਿਣ ਦੀ ਲੋੜ ਸੀ?
ਇਹ ਸਪਿਰਿਟ ਸਾਡੇ ਵਿੱਚ ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ ਭਰੀ ਹੋਈ ਹੈ, ਕਿਉਂਕਿ ਅਸੀਂ ਉਸ ਕੌਮ ਦੇ ਵਾਰਸ ਹਾਂ, ਉਹਨਾਂ ਸ਼ਹੀਦਾਂ ਦੇ ਵਾਰਸ ਹਾਂ। ਜੇ ਬਾਬਾ ਦੀਪ ਸਿੰਘ ਜੀ ਆਪਣੀ 72 74 ਸਾਲ ਦੀ ਉਮਰ ਦੇ ਵਿੱਚ ਖੰਡਾ ਖੜਕਾ ਸਕਦੇ ਨੇ ਤੇ ਸਾਡੇ ਬਜ਼ੁਰਗਾਂ ਨੂੰ ਵੀ ਉਹੀ ਸਪਿਰਿਟ ਮਿਲੀ ਹੋਈ ਹੈ। ਇਹ ਹਾਰ ਕੇ ਜਾਣ ਵਾਲੇ ਨਹੀਂ ਹੈਗਾ। ਸਾਡੀਆਂ ਅਗਲੀਆਂ ਜਨਰੇਸ਼ਨਾਂ ਨੂੰ ਵੀ ਇਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ।
ਔਰ ਚੜ੍ਹਦੀ ਕਲਾ 'ਚ ਰਹੇਗਾ ਮੋਰਚਾ ਜੀ?
ਬਿਲਕੁਲ ਚੜ੍ਹਦੀ ਕਲਾ 'ਚ ਰਹੂਗਾ। ਮੈਂ ਮੈਸੇਜ ਜ਼ਰੂਰ ਦੇਣਾ ਚਾਹੁੰਦਾ, ਇੱਕ ਤਾਂ ਹਰ ਕਿਸਾਨ ਨੂੰ, ਹਰ ਮਜ਼ਦੂਰ ਨੂੰ, ਹਰ ਛੋਟੇ ਵਪਾਰੀ ਨੂੰ, ਭਾਈ ਇਹ ਇਕੱਲਾ ਕਿਸਾਨਾਂ ਦਾ ਮਸਲਾ ਨਹੀਂ, ਇਹ ਮਸਲਾ ਫਸਲਾਂ ਦਾ ਨਹੀਂ, ਇਹ ਨਸਲਾਂ ਦਾ ਮਸਲਾ ਹੈ। ਆਪਣੀਆਂ ਨਸਲਾਂ ਬਚਾ ਲਓ। ਜੇ ਕਿਸਾਨੀ ਮਰ ਗਈ, ਸਾਰੇ ਮਰ ਜਾਓਗੇ। ਬਾਕੀ ਦੀਆਂ ਜਿਵੇਂ ਜਥੇਬੰਦੀਆਂ ਨੇ, ਮੈਂ ਦੇਖਦਾ ਵੀ 32 ਜਥੇਬੰਦੀਆਂ ਸੀ 21 ਚ, ਹੁਣ ਕਹਿੰਦੇ 52 ਹੋ ਗਈਆਂ ਜਾਂ 62 ਹੋ ਗਈਆਂ, 92 72, ਪਤਾ ਨਹੀਂ ਕਿੰਨੀਆਂ ਨੇ।
ਲੱਗਦਾ ਨਹੀਂ ਜੇ ਸਾਰੇ ਇਕਮੁੱਠ ਹੋ ਜਾਣ?
ਪਰ ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੇ ਆਪਣੀ ਧੌਣ ਦੇ ਵਿੱਚ ਕਿੱਲਾ ਰੱਖੀ ਬੈਠੇ ਹੋ, ਕੱਢ ਦਿਓ। ਡੱਲੇਵਾਲ ਸਾਹਿਬ ਨੇ ਬਹੁਤ ਵੱਡਾ ਸਟੈਂਡ ਲਿਆ ਹੈ। ਉਹਨਾਂ ਦਾ ਕੋਈ ਆਪਣਾ ਨਿੱਜੀ ਮੁਫਾਦ ਨਹੀਂ, ਇਹ ਪੂਰੀ ਕਿਸਾਨੀ ਲਈ ਕਰ ਰਹੇ ਆ, ਪੂਰੇ ਪੰਜਾਬ ਲਈ ਨਹੀਂ, ਪੂਰੇ ਹਿੰਦੁਸਤਾਨ ਲਈ ਨਹੀਂ, ਪੂਰੀ ਦੁਨੀਆ ਭਰ ਦੀ ਕਿਸਾਨੀ ਲਈ ਇੱਕ ਵੱਡਾ ਸੁਨੇਹਾ ਦੇ ਰਹੇ ਆ। ਇਸ ਕਰਕੇ ਸਾਰੇ ਇੱਕ ਹੋ ਜਾਓ, ਇਕੱਠੇ ਹੋ ਕੇ ਇਸ ਅੰਦੋਲਨ ਨੂੰ ਜਿੱਤੀਏ। ਏਕੇ ਦੀ ਬਰਕਤ ਹੈ, ਏਕੇ ਦੀ ਜਿੱਤ ਹੈ। ਇਕੱਠੇ, ਕਿਉਂਕਿ ਸਰਕਾਰਾਂ ਦਾ ਕੰਮ ਹੈ ਖਿਲਾਰ ਕੇ, ਅੱਡੋ ਅੱਡ ਕਰਕੇ, ਪਾੜ ਕੇ ਹਮੇਸ਼ਾ ਸਰਕਾਰਾਂ ਇਹਦਾ ਫਾਇਦਾ ਲੈ ਜਾਂਦੀਆਂ ਨੇ। ਸਾਨੂੰ ਇਕੱਠੇ ਹੋਣਾ ਚਾਹੀਦਾ ਹੈ। ਪਰ ਸਭ ਤੋਂ ਵੱਡੀ ਗਲਤੀਆਂ ਜਿਹੜੀਆਂ ਅਸੀਂ ਪਿੱਛੇ ਕੀਤੀਆਂ ਨੇ, ਉਹਨਾਂ ਨੂੰ ਸੁਧਾਰ ਲਈਏ। ਬਹੁਤ ਮਿਹਰਬਾਨੀ।
ਸੋ ਇਹ ਸਨ ਬਿੱਟੂ ਖੰਨੇ ਵਾਲਾ ਜੀ, ਜਿਹੜੇ ਕਹਿੰਦੇ ਆ ਕਿ ਸਾਨੂੰ ਲਗਭਗ ਇਕੱਠੇ ਹੋਣਾ ਚਾਹੀਦਾ ਹੈ। ਪਰਸੋਂ ਮੈਂ ਟਿਕੈਤ ਸਾਹਿਬ ਨਾਲ ਵੀ ਗੱਲਬਾਤ ਕਰ ਰਿਹਾ ਸੀ, ਉਹਨਾਂ ਦਾ ਵੀ ਇਹੀ ਮੰਨਣਾ ਹੈ ਕਿ ਸਾਨੂੰ ਇਕੱਠੇ ਹੋਣਾ ਚਾਹੀਦਾ ਹੈ। ਸਾਡੇ ਨਾਲ ਕਿਸਾਨ ਆਗੂ ਸਮਾਣੇ ਤੋਂ ਨੇ ਚੀਮਾ ਸਾਹਿਬ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਚੀਮਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਭਾਜੀ, ਕਿੱਦਾਂ ਦੇਖਦੇ ਹੋ ਜਿਹੜੀਆਂ ਸਰਕਾਰਾਂ ਸਾਡੇ ਤੇ ਰੋਜ਼ ਹੀ ਜ਼ੁਲਮ ਕਰਦੀਆਂ?
ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦਾ ਨੌਜਵਾਨ ਵੀਰਾਂ ਨੂੰ ਸਾਰਿਆਂ ਨੂੰ ਵੀ ਏਕਾ ਕਰੋ, ਇੱਥੇ ਆ ਕੇ ਬੈਠੋ। ਆਪਾਂ ਜਿਵੇਂ ਹੁਣ ਡੱਲੇਵਾਲ ਸਾਹਿਬ ਨੇ ਆਪਣਾ ਖੋਸਾ ਦੀ ਪ੍ਰਧਾਨ ਜੀ ਨੇ ਕਿਹਾ, ਬਿੱਟੂ ਭਾਜੀ ਨੇ ਕਿਹਾ ਵੀ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ, ਵੀ ਜਿੰਨਾ ਵੀ ਜੋ ਵੀ ਰਾਜਨੀਤਿਕ ਉੱਪਰ ਨਾਲ ਸੋਚਦੇ ਨੇ ਵੀ ਆਪਾਂ ਨੂੰ ਇਕੱਠੇ ਹੋਵੋ ਸਾਰੇ, ਇੱਥੇ ਇਕਜੁੱਟ ਹੋ ਕੇ ਬੈਠੋ। ਕਿਸਾਨੀ ਜ਼ਰੂਰੀ ਹੈ ਤਾਂ ਸਾਰਾ ਕੁਝ। ਜੇ ਕਿਸਾਨੀ ਨਹੀਂ ਤਾਂ ਆਪਣੀ ਨਸਲ
ਜੇ ਕਿਸਾਨੀ ਨਹੀਂ ਤਾਂ ਕਿਤੇ ਨਾ ਕਿਤੇ ਫਸਲਾਂ ਨਹੀਂ ਤਾਂ ਨਸਲਾਂ ਵੀ ਨਹੀਂ। ਇੱਧਰ ਪ੍ਰਧਾਨ ਸਾਹਿਬ ਖੜੇ ਆ। ਸੋ ਪ੍ਰਧਾਨ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪ੍ਰਧਾਨ ਜੀ, ਅੱਜ ਦਰਸ਼ਨ ਹੋਏ ਆਪ ਜੀ ਦੇ, ਕੱਲ੍ਹ ਵੀ ਮਿਲੇ ਆਪਾਂ। ਸੋ ਹੁਣ ਸਟੈਪ ਬਾਈ ਸਟੈਪ ਆਪਾਂ ਕੁਝ ਅੱਗੇ ਵਧ ਰਹੇ ਹਾਂ।
ਹਾਂਜੀ, ਤੁਹਾਨੂੰ ਦੱਸਿਆ ਹੀ ਇਹ ਪ੍ਰਧਾਨ ਜੀ ਨੇ, ਖੋਸਾ ਸਾਹਿਬ ਨੇ, ਵੀ ਹੁਣ ਤਾਂ ਬਹੁਤ ਜਥੇਬੰਦੀਆਂ ਆਉਣ ਲੱਗ ਗਏ ਨੇ ਸਾਰੇ, ਤੇ ਜਿਹੜੇ ਨਹੀਂ ਵੀ ਆਏ ਅਸੀਂ ਉਹਨਾਂ ਨੂੰ ਵੀ ਆਹਨੇ ਆ ਵੀ ਸਾਰੇ ਆਓ। ਬਿੱਟੂ ਭਾਜੀ ਵੀ ਦੱਸ ਕੇ ਗਏ ਨੇ, ਫਸਲਾਂ ਦਾ ਨਹੀਂ ਨਸਲਾਂ ਦਾ ਹੈ। ਆਪਾਂ ਨੂੰ ਸਭ ਨੂੰ ਆਉਣਾ ਚਾਹੀਦਾ, ਸਾਰੇ ਜਥੇਬੰਦੀਆਂ ਨੂੰ ਇੱਕ ਹੋ ਕੇ ਮੋਰਚਾ ਲੜਨਾ ਚਾਹੀਦਾ ਤੇ ਜਿੱਤਣਾ ਚਾਹੀਦਾ।
ਸੋ ਇੱਕ ਮੁੱਠ ਹੋ ਕੇ ਮੋਰਚਾ ਜਿਹੜਾ ਲੜਨਾ ਚਾਹੀਦਾ ਔਰ ਆਪਾਂ ਜਿੱਤਣਾ ਵੀ ਹੈ ਜ਼ਰੂਰ, ਕਿਉਂਕਿ ਕਿਸੇ ਸ਼ਾਇਰ ਨੇ ਵੀ ਲਿਖਿਆ ਹੈ, "Man's duty to struggle, fruit on God." ਸਾਡਾ ਮਤਲਬ ਕੋਸ਼ਿਸ਼ ਕਰਨਾ ਹੁੰਦਾ, ਫਲ ਤਾਂ ਦੇਖੋ ਪ੍ਰਮਾਤਮਾ ਨੇ ਦੇਣਾ। ਸੋ ਪਿਛਲੇ ਲਗਾਤਾਰ 10 ਮਹੀਨਿਆਂ ਤੋਂ, ਪ੍ਰਧਾਨ ਜੀ, 10 ਮਹੀਨੇ ਤਾਂ ਹੋ ਗਏ।
ਹਾਂਜੀ, ਹੋ ਗਏ ਜੀ,
10 ਮਹੀਨਿਆਂ ਤੋਂ ਡਟੇ ਹੋਏ ਆ ਖਨੌਰੀ ਬਾਰਡਰਾਂ ਤੇ, ਔਰ ਜੇ ਗੁਰੂ ਮਹਾਰਾਜ ਦੀ ਚੜ੍ਹਦੀ ਕਲਾ ਹੋਈ, ਮਿਹਰ ਹੋਈ, ਤਾਂ ਅਸੀਂ ਜ਼ਰੂਰ ਜਿਹੜਾ ਮੋਰਚਾ ਉਹ ਜਿੱਤਾਂਗੇ। ਸੋ।